ਵਿੱਚ ਉਹਦੇ ਨਾਲੋਂ ਦੂਣੀ ਚੌਣੀ ਕਰਾਮਾਤ ਹੈ।
ਮੂੰਹ ਦਿਖਾਈ ਆਪਣਾ।
He is overflowing with the supernatural power.
ਸੱਚ ਅੱਜ ਤਾਂ ਸੱਜ ਨਾ ਧੋ ਲੈ ਬੁੱਢੇ ਨੂੰ।
ਉਹ ਐਸਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ। ਸਭ ਕੀਰਤਨ ਕਰਨ ਲੱਗ ਪਏ। ਇਹਨਾਂ ਫਿਰ ਦੋਵਾਂ ਨੇ ਸੋਚਿਆ ਵੀ ਗੱਲ ਤੇ ਗਈ ਹੈ ਵਿਗੜ, ਹੁਣ ਪੱਲੇ ਤੇ ਕੁਝ ਰਿਹਾ ਨਹੀਂ ਹੈ, ਕਿਹੜਾ ਮਹਾਂਪੁਰਸ਼ ਲੱਭੀਏ ਜਿਹੜਾ ਸਾਡਾ ਬਚਾਅ ਕਰੇ, ਸਾਡੀ ਨਿਰਧਨਤਾ ਜਾਂਦੀ ਰਵੇ, ਸਰਧਨਤਾ ਆ ਜਾਵੇ, ਗੁਰੂ ਅਰਜਨ ਸਾਹਿਬ ਸਾਨੂੰ ਬਖਸ਼ ਦੇਣ।
ਬੈਗ ਰੱਖ ਲਿਆ ਫਿਰ ਇੱਥੇ ਥੱਲੇ। ਥੱਲੇ ਭੱਜ ਕੇ ਲਿਆ, ਭੱਜ ਕੇ। ਤੈਂ ਵੀ ਲੈਣੀ ਹੈ? ਤੂੰ ਕੀ ਲੈ ਕੇ ਆਉਣਾ? ਚੱਲ ਭੱਜ ਕੇ ਲਿਆ ਪੁੱਤੇ ਛੇਤੀ ਪਰ।
ਇੱਕ ਮਹਾਂਪੁਰਸ਼ ਲੱਭਿਆ, ਭਾਈ ਲੱਧਾ, ਜਿਹਨੂੰ ਪਰਉਪਕਾਰੀ ਆਂਹਦੇ ਨੇ। ਉਹ ਫਿਰ ਲੈ ਕੇ ਆਇਆ ਇਹਨਾਂ ਨੂੰ ਗੁਰੂ ਅਰਜਨ ਸਾਹਿਬ ਦੇ ਦਰ ਤੇ। ਉਹਨੇ ਆ ਕੇ ਸਿਫਾਰਸ਼ ਕੀਤੀ, ਅਰਦਾਸ ਕੀਤੀ ਤੇ ਭੁੱਲ ਬਖਸ਼ਾਈ ਇਹਨਾਂ ਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਆਪਣੀ ਅਰਦਾਸ ਤੇ ਹੋ ਸਕਦਾ ਨਾ ਸੁਣੇ ਗੁਰੂ, ਪਰ ਮਹਾਪੁਰਸ਼ ਦੀ ਅਰਦਾਸ ਕਦੇ ਨਹੀਂ ਟਾਲਦਾ। ਪਰਉਪਕਾਰ ਕੀਤਾ ਭਾਈ ਲੱਧੇ ਨੇ, ਗੁਰੂ ਅਰਜਨ ਸਾਹਿਬ ਨੇ ਬਖਸ਼ ਦਿੱਤੇ। ਫਿਰ ਕੀਰਤਨ ਕਰਨ ਲੱਗੇ। ਫਿਰ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਅਗੰਮੀ ਗਲੂਆ ਪ੍ਰਗਟ ਹੈ, ਬਾਣੀ ਲਿਖੀ ਹੋਈ ਹੈ ਉਹਨਾਂ ਦੀ। ਫਿਰ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਵੀ ਕੀਰਤਨ ਕੀਤਾ ਉਹਨਾਂ ਨੇ।
ਸਰ ਜੀ, ਅੱਜ ਇਹ ਜਿਹੜੀਆਂ ਦੁਕਾਨਾਂ ਤੇ ਕਾਰਵਾਈ ਸਵੇਰੇ ਕਰੀ ਹੈ, ਜਿਹੜਾ ਟੈਕਸ ਨਹੀਂ ਸੀ ਭਰਿਆ, ਉਹਦੇ ਬਾਰੇ ਜਾਣਕਾਰੀ ਦਿਓ।
ਤੋਂ ਮੁੱਖ ਦੀ ਗੱਲ ਇਹ ਹੈ, ਗੁਰ ਪਰਮੇਸ਼ਰ, ਗੁਰ ਗੋਬਿੰਦ, ਗੁਰ ਕਰਤਾ, ਗੁਰ ਸਦ ਬਖਸ਼ੰਦ, ਗੁਰੂ ਪਰਮੇਸ਼ਵਰ ਦਾ ਸਰੂਪ ਹੈ, ਸਦਾ ਹੀ ਬਖਸ਼ਣ ਵਾਲਾ ਹੈ।
ਨਮਸਕਾਰ ਜੀ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ।
ਬਖਸ਼ਦਾ ਉਹਨਾਂ ਨੂੰ ਹੈ ਜਿਹੜੇ ਗੁਰਮੁਖਾਂ ਦੀ ਸੰਗਤ ਕਰਦੇ ਹੋਏ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਆਪਣੇ ਵਿੱਚ ਭੇਦ ਕਰ ਦਿੰਦਾ ਹੈ।
ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ।
ਏਡੇ ਭੱਦੇ ਬੋਲ ਬੋਲਣ ਵਾਲੇ ਸੰਦੇ ਬਲਵੰਡ ਨੂੰ ਵੀ ਛਾਤੀ ਨਾਲ ਲਾ ਲਿਆ ਜਦੋਂ ਗੁਰਸਿੱਖ ਨੇ ਸਿਫਾਰਿਸ਼ ਕਰ ਦਿੱਤੀ।
ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਰਿਕਵਰ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਜੇ ਨਾ ਲਾਉਂਦਾ ਤੇ ਭੜਕ ਕਰੋ। ਇਦਾਂ ਹੀ 84 ਲੱਖ ਜੂਨਾਂ ਦੇ ਕੋਈ ਪੈਦਾ ਕਰਨਾ ਪੈ ਜਾਂਦਾ, ਹਜੇ ਤੇ ਮਨੁੱਖੇ ਜਾਮੇ ਹੀ
ਕਿੰਨੀਆਂ ਪ੍ਰੋਪਰਟੀਆਂ ਸੀਲ ਕਰੀਆਂ ਸਰ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ।
ਐਸੇ ਸੰਦੇ ਬਲਵੰਡ। ਤੋ ਸਦਾ ਗੁਰੂ ਅਰਜਨ
ਕਿੰਨਾ
ਬਾਕੀ ਹੋਰ ਕਾਰਵਾਈ ਚੱਲ ਰਹੀ।
ਸਾਹਿਬ ਦੀ ਸ਼ਰਨ ਰਹੋ, ਸਾਧੂਆਂ ਸੰਤਾਂ ਦੀ ਸੰਗਤ ਕਰਿਆ ਕਰੋ।
ਕਿੰਨਾ ਕੁ ਅਮਾਉਂਟ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ, ਆਈਡੀਆ?
ਇਹਨਾਂ ਦੇ ਵਿੱਚ ਲਗਭਗ 10 ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਪਉੜੀ। ਜੋ ਸੇਵੈ
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ 1,49,648 ਰੁਪਏ ਜਮ੍ਹਾਂ ਕਰਵਾਤੇ
ਸਤਿਗੁਰਾ ਸੇ ਭਵ
ਹੂੰ।
ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨਾਲ ਕਾਰਵਾਈ ਕਰ
ਜਲ ਤਰ ਗਿਆ। ਜਿਹੜਾ ਸਤ ਸਰੂਪ ਪਰਮੇਸ਼ਵਰ ਨੂੰ ਜਪਦਾ ਹੈ,
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਉਹ ਭਵ ਸਾਗਰ ਤੋਂ ਪਾਰ ਲੰਘ ਜਾਂਦਾ ਹੈ।
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। 300 ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ।
ਇੱਥੇ ਲਫ਼ਜ਼ ਹੈ ਉਦਾਰ।
ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ।
ਮੁਰਾਦ ਦਾ ਭਾਵ ਹੁੰਦਾ ਹੈ ਘੇਰ ਕੇ ਬੈਠਣਾ, ਸੰਸਾਰ ਨੂੰ ਪਰਲੰਗ ਵਿੱਚ ਉਹਦੇ ਨਾਲ ਦੂਣੀ ਕਮੀ ਕਰਾਮਾਤ Is overflowing with the supernatural overflow.
ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਹੈ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ।
ਐਸਾ ਭਾਂਡਾ ਹੈ ਜਿਹਦੇ ਚੋਂ ਕਰਾਮਾਤੀ ਡੁੱਲ ਡੁੱਲ
ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਦਾ ਬੜਾ ਵਧੀਆ ਤਰੀਕਾ ਇਹ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਵਿੱਚ ਟੈਕਸ ਜਮ੍ਹਾਂ ਕਰੋ।
ਸਭ ਕੀਰਤਨ ਕਰਨ ਲੱਗ ਪਏ। ਇਹਨਾਂ ਫਿਰ ਰੂਹਾਂ ਨੇ ਸੋਚਿਆ, ਸਾਡੇ ਤੇ ਗਈ ਏ ਵਿਗੜ, ਹੁਣ ਪੱਲੇ ਤੇ ਕੁਝ ਰਿਹਾ ਨਹੀਂ।
ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਦੇ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਕਿਹੜਾ ਮਹਾਂਪੁਰਸ਼ ਲੱਭੀਏ ਜਿਹੜਾ ਸਾਡਾ ਬਚਾਅ ਕਰੇ ਤੇ ਸਾਡੀ ਨਿਰਦਰਤਾ ਜਾਂਦੀ ਰਵੇ, ਸਰਦਰਤਾ ਆ ਜਾਵੇ।
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਗੁਰੂ ਅਰਜਨ ਸਾਹਿਬ ਸਾਨੂੰ ਬਖਸ਼ਦੇ ਨੇ।
ਪਹਿਲਾਂ 7 ਦਿਨ ਦਾ ਨੋਟਿਸ ਦਿੰਦੇ, ਫਿਰ 7 ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਨੇ।
ਇੱਕ ਮਹਾਂਪੁਰਸ਼ ਲੱਭਿਆ ਭਾਈ ਲੰਗਾ, ਜਿਹਨੂੰ ਪਰਉਪਕਾਰੀ ਆਂਦੇ ਨੇ।
ਜਿਨ੍ਹਾਂ ਫਰਮਾਂ ਦੀ ਤੁਸੀਂ
ਹਾਂਜੀ,
ਉਹ ਫਿਰ ਲੈ ਕੇ ਆਇਆ ਇਹਨਾਂ ਨੂੰ ਗੁਰੂ ਅਰਜਨ ਸਾਹਿਬ ਦੇ ਦਰ ਤੇ।
ਪ੍ਰੋਪਰਟੀ ਸੀਲ ਕੀਤੀ, ਉਹਨਾਂ ਦਾ ਨਾਂ ਕੀ ਹੈ?
ਨਾਮ ਟੈਕਸ ਬ੍ਰਾਂਚ ਤੋਂ ਲੈ ਲਓ ਜੀ ਪਲੀਜ਼।
ਉਹਨੇ ਆ ਕੇ
ਉਹ ਨੋਟਿਸ।